ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ 7 ਸਾਲ ਦੇ ਹੋਏ ਸਨ, ਪਿਤਾ ਮਹਿਤਾ ਕਾਲੂ ਜੀ ਨੇ ਬਾਲਕ ਨਾਨਕ ਜੀ ਦਾ ਸਿੱਖਿਆ ਦਾ ਪ੍ਰਬੰਧ ਪੰਡਿਤ ਗੋਪਾਲ ਦਾਸ ਦੀ ਪਾਠਸ਼ਾਲਾ ਵਿੱਚ ਕਰ ਦਿੱਤਾ। ਬਾਲਕ ਨਾਨਕ ਜੀ ਆਪਣੇ ਸਹਿਪਾਠੀਆਂ ਦੇ ਨਾਲ ਰੋਜ਼ਾਨਾ ਦੇਵਨਾਗਰੀ ਦੀ ਵਰਣਮਾਲਾ ਸਿੱਖਣ ਲੱਗੇ। ਬਾਲਕ ਨਾਨਕ ਜੀ ਇੱਕ ਵਾਰ ਵਿੱਚ ਹੀ ਉਹ ਸਾਰਾ ਕੁਝ ਕੰਠ ਕਰ ਲੈਂਦੇ, ਜੋ ਪਾਂਧਾ ਗੋਪਾਲ ਦਾਸ ਜੀ ਉਹਨਾਂ ਨੂੰ ਸਿਖਾਉਂਦਾ ਅਤੇ ਦੂਜੇ ਬੱਚਿਆਂ ਨੂੰ ਇੱਕ ਇੱਕ ਅੱਖਰ ਸਿੱਖਣ ਵਿੱਚ ਕਈ ਕਈ ਦਿਨ ਲੱਗਦੇ। ਇਹ ਕ੍ਰਮ ਚੱਲਦਾ ਰਿਹਾ। ਇੱਕ ਦਿਨ ਗੋਪਾਲ ਦਾਸ ਪਾਂਧੇ ਨੇ ਬਾਲਕ ਨਾਨਕ ਜੀ ਦੀ ਫੱਟੀ ਉੱਤੇ ਕੁਝ ਅੱਖਰ ਲਿਖੇ ਅਤੇ ਨਾਨਕ ਜੀ ਉਚਾਰਨ ਕਰਕੇ ਦੱਸੇ ਅਤੇ ਕਿਹਾ ਕਿ ਇਹਨਾਂ ਨੂੰ ਯਾਦ ਕਰੋ। ਬਾਲਕ ਨਾਨਕ ਜੀ ਇੱਕ ਪਾਸੇ ਜਾ ਬੈਠੇ ਅਤੇ ਉਹ ਅੱਖਰ ਮੇਟ ਕੇ ਆਪਣੇ ਵੱਲੋਂ ਲਿਖਣੇ ਸ਼ੁਰੂ ਕਰ ਦਿੱਤੇ। ਉਸ ਵੇਲੇ ਜੋ ਬਾਣੀ ਉਚਾਰ ਕੇ ਬਾਲਕ ਨਾਨਕ ਜੀ ਨੇ ਲਿਖੀ, ਉਸ ਬਾਣੀ ਦਾ ਨਾਮ ਪੱਟੀ ਹੈ। ਇਹ ਆਸਾ ਰਾਗ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਕ 434 ਉੱਤੇ ਲਿਖੀ ਮਿਲਦੀ ਹੈ। ਪਾਂਧਾ ਫੱਟੀ ਉੱਤੇ ਆਪਣੇ ਨਾਲੋਂ ਵੱਖਰੇ ਅੱਖਰ ਦੇਖ ਕੇ ਹੈਰਾਨ ਹੋਇਆ ਕਿ ਇਹ 7 ਸਾਲ ਦਾ ਬਾਲਕ ਬੜੀਆਂ ਅਨੋਖੀਆਂ ਗੱਲਾਂ ਕਰਦਾ ਹੈ। ਇਹ ਕੋਈ ਸਧਾਰਨ ਬੱਚਾ ਨਹੀਂ, ਧੁਰੋਂ ਵਾਹਿਗੁਰੂ ਜੀ ਦੀ ਦਰਗਾਹ ਤੋਂ ਹੀ ਪੜ੍ਹਿਆ ਹੋਇਆ ਰੱਬ ਦਾ ਰੂਪ ਹੈ। ਬਾਲਕ ਨਾਨਕ ਜੀ ਨੇ ਪਾਠਸ਼ਾਲਾ ਵਿੱਚ 3 ਸਾਲ ਦੇ ਅੰਦਰ ਹੀ ਆਪਣੀ ਸ਼ੁਰੂਆਤੀ ਸਿੱਖਿਆ ਖਤਮ ਕਰ ਲਈ। 10 ਸਾਲ ਦੀ ਉਮਰ ਹੁੰਦੇ ਹੁੰਦੇ ਨਾਨਕ ਜੀ ਨੇ ਪੰਡਿਤ ਜੀ ਤੋਂ ਪੂਰੀ ਤਰ੍ਹਾਂ ਵਿੱਦਿਆ ਪ੍ਰਾਪਤ ਕਰ ਲਈ। ਅੱਗੇ ਦੀ ਸਿੱਖਿਆ ਇੱਥੇ ਸ਼ੁਰੂ ਹੋ ਗਈ ਅਤੇ ਨਾਨਕ ਜੀ ਸੰਸਕ੍ਰਿਤ ਦੀ ਪੜ੍ਹਾਈ ਕਰਨ ਲੱਗੇ। ਪੰਡਿਤ ਬਿਰਜ ਲਾਲ 2 ਸਾਲ ਦੀ ਘੱਟ ਮਿਆਦ ਵਿੱਚ ਹੀ ਨਾਨਕ ਜੀ ਨੇ ਸਾਰੇ ਪ੍ਰਕਾਰ ਦੇ ਗ੍ਰੰਥਾਂ ਦੀ ਪੜ੍ਹਾਈ ਕੀਤੀ ਅਤੇ ਸ਼ਾਸਤਰਾਂ ਦੇ ਅਰਥ ਵੀ ਸਿੱਖ ਲਏ। ਕੁਝ ਲੋਕਾਂ ਦਾ ਵਿਚਾਰ ਹੈ ਕਿ ਗੁਰੂ ਜੀ ਨੇ ਕਿਸੇ ਅਧਿਆਪਕ ਪਾਸੋਂ ਵਿੱਦਿਆ ਪ੍ਰਾਪਤ ਨਹੀਂ ਸੀ ਕੀਤੀ, ਉਹ ਤਾਂ ਧੁਰੋਂ ਦਰਗਾਹੋਂ ਹੀ ਜਗਤ ਦੇ ਗੁਰੂ ਬਣ ਕੇ ਆਏ ਸਨ। ਉਹਨਾਂ ਤਾਂ ਲੋਕਾਂ ਨੂੰ ਪੜ੍ਹਾਉਣ ਆਏ ਸਨ, ਕਿਸੇ ਹੋਰ ਪਾਸੋਂ ਉਹਨਾਂ ਨੇ ਕੀ ਪੜ੍ਹਨਾ ਸੀ? ਅਜਿਹੇ ਲੋਕ ਗੁਰੂ ਜੀ ਨੂੰ ਅਨਪੜ੍ਹ ਦੱਸਣ ਵਿੱਚ ਹੀ ਉਹਨਾਂ ਦੀ ਵਡਿਆਈ ਸਮਝਦੇ ਸਨ, ਜੋ ਕਿ ਠੀਕ ਨਹੀਂ ਹੈ। ਗੁਰੂ ਜੀ ਨੂੰ ਗੋਪਾਲ ਦਾਸ ਪਾਂਧੇ ਪਾਸ ਪੜ੍ਹਨ ਲਈ ਭੇਜਿਆ ਗਿਆ ਅਤੇ ਪੰਡਿਤ ਬਿਰਜ ਲਾਲ ਪਾਸ ਵੀ ਤੇ ਮੌਲਵੀ ਕੁਤਬਦੀਨ ਪਾਸ ਵੀ, ਪਰੰਤੂ ਕਿਉਂਕਿ ਉਹ ਰੱਬੀ ਗਿਆਨ ਦੀ ਦਾਤ ਧੁਰੋਂ ਦਰਗਾਹੋਂ ਹੀ ਲਿਆਏ ਸਨ, ਇਸ ਲਈ ਜੋ ਵੀ ਵਿੱਦਿਆ ਉਹਨਾਂ ਨੂੰ ਜਿਸ ਵੀ ਅਧਿਆਪਕ ਦੁਆਰਾ ਪੜ੍ਹਾਈ ਗਈ, ਉਹਨਾਂ ਨੇ ਤੁਰੰਤ ਹੀ ਪੜ੍ਹ ਲਈ ਅਤੇ ਉਹਨਾਂ ਦੇ ਹਰ ਅਧਿਆਪਕ ਨੇ ਤੁਰੰਤ ਹੀ ਹੱਥ ਖੜ੍ਹੇ ਕਰ ਦਿੱਤੇ। ਸੋ ਪਿਆਰੀ ਸਾਧ ਸੰਗਤ ਜੀ, ਜੇ ਸਾਖੀ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।